ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਬੂਰੀ ਸੂਈ ਸਵਾਈ ਦਿਖਾ ਦਾਂ, ਕਦੋਂ ਕੁ ਸੂਈ ਆ, ਕੀ ਮਗਰ ਆ ਜਾਂ ਕਿਹੜਾ ਸੂਆ, ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਪੁੱਛਾਂ ਬਾਈ ਜੀ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
62390 ਜੀ 69948।
ਪਿੰਡ ਆਪਣਾ ਜੀ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ ਆਪਾਂ ਨੂੰ?
ਬਰਨਾਲਾ ਪੈ ਜਾਂਦਾ ਜੀ।
ਤਹਿਸੀਲ?
ਤਹਿਸੀਲ ਤਪਾ ਜੀ।
ਨੇੜੇ ਆਪਾਂ ਨੂੰ ਕਿਹੜੇ ਪਿੰਡ ਆ ਗਏ?
ਨੇੜੇ ਪੱਖੋ ਕੈਂਚੀ ਵੀ ਨੇੜੇ ਜੀ, ਤਪਾ ਭਦੌੜ ਨੇੜੇ ਰਹਿਣਾ ਜੀ।
ਬਰਨਾਲਾ ਵੀ ਨੇੜੇ।
ਹਾਂ, ਬਰਨਾਲਾ ਵੀ ਨੇੜੇ।
ਤੇ ਬਾਈ ਜੀ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ?
ਨਾ ਨਾ ਜੀ।
ਓਕੇ। ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਬੂਰੀ ਬਾਈ, ਕਿਹੜਾ ਸੂਆ ਸੂਈ ਹੈ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ ਸੂਪੀ, ਕਦੋਂ ਸੂਈ ਹੈ ਜੀ?
10-11 ਦਿਨ ਹੋ ਗਏ ਜੀ।
10-11 ਦਿਨ। ਕਿੰਨਾ ਰੈਡੀ ਆ ਹੁਣ?
ਇਸ ਟਾਈਮ 9 ਕਿਲੋ ਦੁੱਧ ਰੈਡੀ ਹੈ ਜੀ।
ਕਿੱਥੋਂ ਤੱਕ ਜਾ ਵੜੂ ਬਾਈ?
ਦੁੱਧ ਸੇਵਾ ਤੇ ਜੀ 11 ਕਿਲੋ ਖੁੱਲਾ।
ਵੈਸੇ ਪਹਿਲਣ ਦਾ ਤਾਂ ਕੋਈ ਪਤਾ ਨਹੀਂ ਕਿੱਧਰ ਨੂੰ ਜਾਵੇ ਗੱਲ ਹਨਾ।
ਹਾਂ ਜੀ, ਸੇਵਾ ਦਾ ਜੀ।
11 ਕਿਲੋ ਦੁੱਧ ਬਾਈ ਕਹਿੰਦਾ ਦੇ ਸਕਦੀ ਆ। ਤੇ ਧਾਰਾਂ ਧੁਰਾਂ ਦੀ ਓਕੇ ਆ ਬਾਈ?
ਹਾਂ ਜੀ, ਜਮਾਂ ਬਿਲਕੁਲ ਓਕੇ।
ਖੋਲ ਲਓ ਫਿਰ, ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ, ਮਗਰ ਆ ਗਿਆ ਮਿਲਕ ਆਪ ਕੱਟਾ, ਟੀਕਾ ਕਿਨੇ ਚੰਗਾ ਭਰਾ ਅਸੀਂ ਨੀਲੀ ਰਾਵੀ ਬੂਰੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਬੱਚੇ ਨੂੰ ਵੀ ਤੇ ਝੋਟੀ ਨੂੰ ਵੀ। ਤੇ ਚੰਗੇ ਮਾਰ ਕੇ ਆ ਜੀ, ਸਾਰੇ ਮਾਰ ਕੇ ਪੂਰੇ ਕਰ ਰਹੀ ਆ। ਹਲੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਚੈੱਕ ਤੇ ਕੱਲੀ ਕੱਲੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਖਰੀਦ ਲੈਣਾ।
ਆ ਜਾਓ।
ਲਿਆਓ ਜੀ। ਤੇ ਸਵੇਰ ਦੇ ਟਾਈਮ 12 ਕੁ ਵਜੇ ਆਪਾਂ 12-11 ਵਜੇ ਵੀਡੀਓ ਬਣਾ ਰਹੇ ਹਾਂ, ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਜੀ। ਕੱਦ ਕਾਠ ਪੂਰਾ ਫੁੱਲ ਸਾਈਜ਼ ਤੇ ਪੱਕੀ ਬੂਰੀ ਆ ਗਈ ਜੀ। ਝੋਟੀ ਪਲੂਣ ਆ ਜੀ, ਪਲੂਣ ਦੇ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਤੇ ਬਾਕੀ ਦਾ ਹਜੇ 6 ਘੰਟੇ ਚਵਾਈ ਦੇ ਵਿੱਚ ਬਾਕੀ ਪਏ, ਉਹ ਵੀ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਈ ਮਿਲਣ ਮੁਲਣ ਦੀ ਜਿਵੇਂ ਪਲੂਣ ਆ ਇੱਕ ਨੰਬਰ ਆ।
ਮੈਂ ਕਿਹਾ ਬਾਈ ਚਾਹੇ ਬਿਨਾਂ ਬੱਚਾ ਸਾਡੀ ਬਾਈ ਜੀ, ਕੋਈ ਚੱਕਰ ਨਹੀਂ।
ਓਕੇ ਜੀ, ਸਾਫ ਸੁਥਰੀ ਤੇ ਬਾਈ ਕਹਿੰਦਾ ਚੋਣ ਚਾਣ ਦੀ ਇੱਕ ਨੰਬਰ ਆ, ਚਾਰ ਚੁਫੇਰੇ ਦੀ। ਕਿੰਨਾ ਵੀਰੇ ਹੁਣ ਬੋਲਾ?
9 ਕਿਲੋ ਆ ਜੀ।
9 ਕਿਲੋ।
ਹਾਂ ਜੀ, ਬੌਲੇ ਤੋਂ ਖਾਲੀ ਕਰੀ ਵੀ ਆ ਜੀ। ਹਾਂ ਜੀ, 10-11 ਦਿਨ ਹੋ ਗਏ ਜੀ।
ਓਕੇ, ਕਿੰਨੇ ਦਿਨ ਹੋਇਆ ਸੂਈ ਨੂੰ? ਓਕੇ ਜੀ। ਤੇ ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ, ਤੋਹਫਾ ਹੀ ਆ ਇੱਕ ਤਰ੍ਹਾਂ ਦਾ ਹਨਾ।
ਹਾਂਜੀ,
ਤੇ ਬਾਈ ਫਿਰ ਡਿਮਾਂਡ ਕੀ ਆ ਗਈ ਇਹਦੀ
ਡਿਮਾਂਡ ਬਾਈ 1.15 ਜੀ, ਮਾਣ ਤਾਣ ਹੋ ਜੂਗਾ ਜੀ।
ਮਾਨਤਾਨ ਵਿੱਚ? ਓਕੇ, 1,15,000 ਦੇ ਵਿੱਚ ਤੁਹਾਡਾ ਮਾਨ ਸਨਮਾਨ ਹੋ ਜਾਣਾ ਜੀ। ਆਓ ਬਾਈ ਕਹਿੰਦੇ ਚੋ ਕੇ ਲਿਜਾਓ, ਕੋਈ ਚੱਕਰ ਹੀ ਨਹੀਂ। ਚੰਗੀ ਤੁਹਾਨੂੰ ਬੂਰੀ ਕਵਰ ਕਰਕੇ ਤੇ ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨੰਬਰ ਫੇਰ ਬੋਲ ਦੇ ਬਾਈ।
62390 ਜੀ 69948 ਜੀ।
69948।
ਹਾਂਜੀ,
ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਕਰ ਲਿਓ ਬਾਈ ਨਾਲ ਸੰਪਰਕ। ਤੇ ਇੱਕ ਬਾਈ ਕੋਲ ਹੈਗੀ ਮਸ਼ੀਨ, ਇਹਦੀ ਕੀ ਜਾਣਕਾਰੀ ਹੈ ਬਾਈ?
ਇਹ ਬਈ ਪੁਰਾਣਾ ਜਿਹੜਾ ਮਸ਼ੀਨ ਹੈ ਅਸਮਾਨ ਦਾ ਟੋਕਾ, ਹਾਂ ਜਿਹੜਾ ਭਾਰਾ ਉਹ ਸਿੰਡੀਕੇਟ ਹੈ ਜੀ।
ਹਾਂ, ਭਾਰਾ ਜਿਹੜਾ ਸਿੰਡੀਕੇਟ ਆ ਹਨਾ। ਤੇ ਵੀਰੇ ਸਣੇ ਇੰਜਣ ਦੇਣੀ ਆ
ਹਾਂ, ਸਣੇ ਇੰਜਨ ਸੈੱਟ ਲੈਣਾ ਹੋਵੇ ਸੈੱਟ ਲੈ, ਜੇ ਕਿਸੇ ਨੇ ਕੱਲਾ ਲੈਣੀ ਹੈ ਕੱਲੀ ਲੈ।
ਤੇ ਚਾਲੂ ਹਾਲਤ 'ਚ ਪੱਠੇ ਪੁੱਠੇ ਵਧੀਆ ਕੁੱਟਦੇ ਤੇ ਟਾਪਾ ਉਤਲਾ ਹੈ ਨਹੀਂ ਗਾ?
ਚਾਲੂ ਹਾਲ ਜੀ ਤੁਹਾਡੇ ਸਾਹਮਣੇ ਚਾਲੂ ਹਾਲਤ ਹੈ। ਇਹ ਟਾਪਾ ਹੈ ਨਹੀਂ ਜੀ ਉਤਲਾ ਦਾ।
ਓਕੇ। ਤੇ ਬਾਈ ਯਾਰ ਜ਼ਰੂਰਤ ਇਹਦੇ ਨੇੜੇ ਵੀ ਨਹੀਂ ਆਉਂਦੀ ਹਨਾ, ਪੁਰਾਣੀ ਚੀਜ਼ ਆ ਗਈ ਜੀ।
ਹਾਂਜੀ, ਨਹੀਂ ਜੀ,
ਚਾਰ ਚੁਫੇਰੇ ਦੇ ਇੰਜਣ ਕਿਹੜਾ ਦਿੱਤੇ ਬਾਈ?
ਇੰਜਨ 5 ਦਾ ਜੀ ਇਹ ਤੇ।
5 ਦਾ ਇੰਜਣ ਪੀਟਰ ਆ ਗਿਆ।
ਹਾਂ, ਸਾਰਾ ਕੰਮ ਨਵਾਂ ਕੰਮ ਹੋਇਆ ਬਾਈ।
ਓਕੇ।
ਹਾਂਜੀ,
ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਜਾਇਜ਼ ਹੋ ਜਮਾ?
ਜਾਇਜ਼ ਹੋਊ ਜੀ।
ਕਿਉਂਕਿ ਇੰਜਣ ਪੂਰੀ ਚਾਲੂ ਹਾਲਤ 'ਚ ਵਧੀਆ, ਕੰਮ ਕੁਮ ਫੁੱਲ ਆ ਇੰਜਣ ਦਾ।
ਮਗਾ ਜਮਾ ਚਾਲੂ ਹਾਲਤ ਜੀ, ਸਭ ਫੁੱਲ ਕੰਮ ਕਰਾ ਕੇ ਜੀ, ਆਪਣੇ ਕੋਲ ਫੋਟੋ ਵੀਡੀਓ ਵੀ ਪਈ ਆ ਕੰਮ ਹੁੰਦੇ ਦੀ।
ਓਕੇ, ਤੇ ਇਹਦੇ ਟਾਪਾ ਵੀ ਬੰਦਾ ਆਪਦਾ ਲਿਜਾ ਕੇ ਲਾ ਸਕਦਾ ਹਨਾ।
ਹਾਂ ਜੀ।
ਤੇ ਬਾਕੀ ਜਿਹੜੀਆਂ ਅੱਜ ਕੱਲ ਮਸ਼ੀਨਾਂ ਬਣ ਰਹੀਆਂ, ਛੇਤੀ ਗਲ ਜਾਂਦੀਆਂ। ਇਹ ਮਸ਼ੀਨ ਕਾਫੀ ਪੁਰਾਣੀ ਆ ਹਨਾ, ਐ ਨਹੀਂ ਗੱਲ ਹੈਗੀ ਵੀ।
ਪੁਰਾਣੀ ਇਹ ਸਾਰੀ ਦੇਗੀ ਜਾ ਗਈ ਜੀ ਇਹ।
ਤੇ ਚੰਗੀ ਹੈ ਜੀ, ਕਰ ਲਿਓ ਬਾਈ ਨਾਲ ਸੰਪਰਕ, ਮੁੱਲ ਦਾ ਫੋਨ ਤੇ ਹੋਊ। ਤੇ ਮੇਨ ਤੁਹਾਨੂੰ ਦਿਖਾ ਦਈਏ ਪੂਰੀ ਝੋਟੀ ਜੀ, ਚੰਗੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਕਰਿਓ ਬਾਈ ਨਾਲ ਸੰਪਰਕ, ਪਿੰਡ ਮੌੜ ਨਾਭਾ। ਧੰਨਵਾਦ ਜੀ।